Copyright disclaimer under Section one oh seven of the Copyright Act nineteen seventy-six. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਲੈ ਕੇ ਇੱਕ ਹੋਰ ਨਵੀਂ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ। ਤੇ ਵੀਡੀਓ ਕਿੰਨਾ ਤੇ ਉਹ ਤੁਹਾਨੂੰ ਥੰਬਨੇਲ ਦੇਖ ਕੇ ਪਤਾ ਲੱਗ ਹੀ ਗਿਆ। ਹਾਂਜੀ, ਆਪਣੇ ਪਿਆਰੇ ਰਿਸਪੈਕਟਡ ਕੁੱਕੀ ਆਂਟੀ ਜੀ ਕਮੇਟੀਆਂ ਵਾਲੇ ਜਿਹੜੇ, ਉਹਨਾਂ ਤੇ ਵੀਡੀਓ। ਉਹ ਮੈਂ ਸੁਣਿਆ ਵੀ ਕੁੱਕੀ ਆਂਟੀ ਰੋਮੀ ਦੇ ਲਾਈਵ 'ਚ ਆ ਕੇ ਜੱਟ ਵੈਬ ਨੂੰ ਗਾਲਾਂ ਕੱਢ ਗਈ। ਕੀ ਗੱਲ ਵੀਰੇ, ਇੰਨੇ ਮਾੜੇ ਦਿਨ ਆ ਕੇ ਕੁੱਕੀ ਆਂਟੀ ਗਾਲਾਂ ਕੱਢ ਗਈ ਤੁਹਾਨੂੰ? ਵੈਸੇ ਲੜਾਈ ਤਾਂ ਜੱਟ ਵੈਬ, ਰਿੰਪਲ, ਜੱਸ ਜਵੰਦਾ ਤੇ ਰੋਮੀ ਦੀ ਸੀਗੀ। ਕੁੱਕੀ ਆਂਟੀ ਵਿੱਚ ਕਿੱਧਰੋਂ ਆ ਗਈ, ਮੈਂ ਤਾਂ ਸਮਝ ਨਹੀਂ ਲੱਗਾ। ਰਿੰਪਲ ਜੱਸੇ ਨੂੰ ਵੀ ਪਾਸੇ ਛੱਡੋ, ਲੜਾਈ ਤਾਂ ਜੱਟ ਵੈਬ ਦੀ ਤੇ ਰੋਮੀ ਦੀ ਸੀਗੀ। ਜੱਟ ਵੈਬ ਨੇ ਪ੍ਰੂਫ ਕੱਢੇ ਸੀਗੇ ਸਾਰੇ ਵੀ ਹਾਂ ਇਹਨੇ ਰੋਮੀ ਨੇ ਪੈਸੇ ਮੰਗੇ ਆ ਕੁੜੀ ਤੋਂ। ਤੇ ਇਹ ਸਾਰੇ ਮਾਮਲੇ ਦੇ ਵਿੱਚ ਕੁੱਕੀ ਆਂਟੀ ਜੀ ਤੁਸੀਂ ਕਿੱਧਰੋਂ ਡਾਊਨਲੋਡ ਹੋ ਗਏ? ਨਹੀਂ, ਮਤਲਬ ਕਿ ਤੁਹਾਨੂੰ ਤਾਂ ਕਿਸੇ ਨੇ ਡਾਊਨਲੋਡਿੰਗ ਤੇ ਲਾਇਆ ਹੀ ਨਹੀਂ ਸੀਗਾ। ਵੀ ਤੁਹਾਨੂੰ ਕਿਸੇ ਨੇ ਡਾਊਨਲੋਡਿੰਗ ਤੇ ਲਾਇਆ ਹੋਵੇ ਤੇ ਤੁਸੀਂ ਪੈਂਡਿੰਗ ਪਏ ਹੋਵੋ ਤੇ ਅਚਾਨਕ ਹੀ ਤੁਸੀਂ ਆ ਗਏ ਡਾਊਨਲੋਡ ਹੋ ਕੇ। ਮੈਨੂੰ ਲੱਗਦਾ ਜੱਟ ਵੈਬ ਤੇ ਗਲਤੀ ਨਾਲ ਕੋਈ ਆਹ ਕਲਿੱਕ ਹੋ ਗਿਆ ਹੋਣਾ ਕਿਤੇ ਆਸੇ-ਪਾਸੇ, ਜਿਹਦੇ ਕਰਕੇ ਤੁਸੀਂ ਡਾਊਨਲੋਡ ਹੋ ਕੇ ਆ ਗਏ ਵਿੱਚ। ਨਹੀਂ ਤਾਂ ਚੰਗੀ ਭਲੀ ਉਹਨਾਂ ਦੀ ਲੜਾਈ ਚੱਲੀ ਜਾਂਦੀ ਸੀ। ਕੁੱਕੀ ਆਂਟੀ ਜੀ ਕਾਹ ਤੋਂ ਤੁਸੀਂ ਕਾਹ ਤੋਂ ਬੰਦਿਆਂ ਦੀ ਲੜਾਈ ਦੇ ਵਿੱਚ ਤੁਸੀਂ ਕਾਹ ਤੋਂ ਆ ਗਏ ਆਂਟੀ ਜੀ? ਜੇ ਬੁੜੀਆਂ ਦੀ ਲੜਾਈ ਹੁੰਦੀ ਤਾਂ ਵੀ ਤੁਸੀਂ ਸੋਹਣੇ ਲੱਗਦੇ, ਬੰਦਿਆਂ ਦੀ ਲੜਾਈ ਵਿੱਚ ਕਾਹ ਤੋਂ ਕੁੱਕੀ ਆਂਟੀ ਜੀ? ਪੱਲੇ ਨਹੀਂ ਪਈ ਮੇਰੇ ਗੱਲ।
बात तो सही है।
ਚਲੋ ਖੈਰ ਜੀ ਆਂਟੀ ਜੀ ਤੁਸੀਂ ਆ ਹੀ ਗਏ, ਲਾਈਵ ਦੇ ਵਿੱਚ ਆ ਗਏ, ਤੁਸੀਂ ਸਿੱਧੀਆਂ ਗੱਲਾਂ ਕਰਦੇ, ਤੁਸੀਂ ਤਾਂ ਜੱਟ ਵੈਬ ਨੂੰ ਗਾਲਾਂ ਹੀ ਕੱਢਣ ਲੱਗ ਗਏ। ਤੁਸੀਂ ਕਹਿੰਦੇ ਵੀ ਜੱਟ ਵੈਬ ਲਿਹਾਜ਼ ਨਹੀਂ ਕਰਦਾਗਾ, ਵੀ ਤੁਸੀਂ ਉਹਦੇ ਮਾਂ ਦੇ ਹਾਣ ਦੇ ਆ, ਉਹਦੀ ਭੈਣ ਦੇ, ਨਹੀਂ ਭੈਣ ਦੇ ਹਾਣ ਦੇ ਨਹੀਂ, ਉਹਦੀ ਮਾਂ ਦੀ ਹਾਣ ਦੇ ਆ, ਉਹਦੀ ਦਾਦੀ ਦੀ ਹਾਣ ਦੇ ਆ ਤੁਸੀਂ। ਵੀ ਜੱਟ ਵੈਬ ਨੇ ਇਸ ਗੱਲ ਦੀ ਲਿਹਾਜ਼ ਨਹੀਂ ਕੀਤੀ ਗੀ। ਤੇ ਆਂਟੀ ਜੀ ਲਿਹਾਜ਼ ਤਾਂ ਫਿਰ ਤੁਸੀਂ ਵੀ ਨਹੀਂ ਕੀਤੀ, ਉਹ ਤੁਹਾਡੇ ਪੁੱਤਾਂ ਦੇ ਪੁੱਤਾਂ ਦੇ ਹਾਣ ਦਾ, ਹਾਂ ਪੁੱਤਾਂ ਦੇ ਹਾਣ ਦਾ ਉਹ ਤੁਹਾਡੇ, ਲਿਹਾਜ਼ ਤਾਂ ਫਿਰ ਤੁਸੀਂ ਵੀ ਨਹੀਂ ਕੀਤੀ, ਤੁਸੀਂ ਵੀ ਫਿਰ ਸਿੱਧਾ ਚੱਲੇ ਆ। ਆਪਾਂ ਕਹਿੰਦੇ ਹੁੰਦੇ ਨਾ ਜਵਾਕਾਂ ਤੋਂ ਗਲਤੀ ਹੋ ਗਈ, ਪਰ ਵੱਡਿਆਂ ਤੋਂ ਜਵਾਕ ਗੁੱਸੇ ਦੇ ਵਿੱਚ ਬੋਲ ਗਿਆ, ਚਲੋ ਠੀਕ ਆ, ਪਰ ਵੱਡੇ ਤਾਂ ਥੋੜ੍ਹਾ ਜਿਹਾ ਸੋਚਣ, ਉਹ ਤਾਂ ਲਿਹਾਜ਼ ਕਰਨ, ਜਵਾਕ ਨੇ ਨਹੀਂ ਲਿਹਾਜ਼ ਕੀਤੀ, ਵੱਡੇ ਤਾਂ ਲਿਹਾਜ਼ ਕਰ ਜਾਣ। ਕਹਿੰਦੇ ਨਹੀਂ ਹੁੰਦੇਗੇ ਇੱਕ ਬੋਲੀ ਜਾਂਦਾ ਬੋਲੀ ਜਾਣ ਦੋ, ਦੂਜੇ ਨੂੰ ਚੁੱਪ ਕਰਕੇ ਬੈਠ ਜਾਣਾ ਚਾਹੀਦਾ। ਪਹਿਲਾ ਬੰਦਾ ਕਿੰਨਾ ਕੁ ਚਿਰ ਬੋਲੂਗਾ? ਤੇ ਆਂਟੀ ਜੀ ਇਹੀ ਗੱਲ ਤੁਸੀਂ ਆਪਦੇ ਤੇ ਅਮਲ ਕਰ ਲੈਂਦੇ, ਤੁਸੀਂ ਕਿਉਂ ਵਿੱਚ ਡਾਊਨਲੋਡ ਹੋ ਕੇ ਆ ਗਏ? ਕਿਉਂ ਵਿੱਚ ਆ ਗਏ ਤੁਸੀਂ? ਚੱਲ ਜੇ ਉਹ ਤੁਹਾਨੂੰ ਗੁੱਸੇ ਦੇ ਵਿੱਚ ਇੱਕ ਦੋ ਗੱਲ ਬੋਲ ਗਿਆ ਸੀਗਾ, ਤੁਸੀਂ ਕਹਿੰਦੇ ਨਾ ਉਹ ਤੁਹਾਡੇ ਪੁੱਤਾਂ ਦੇ ਬਰਾਬਰ ਹੈ, ਤੇ ਪੁੱਤ ਸਮਝ ਕੇ ਮਾਫ ਕਰ ਦਿੰਦੇ, ਜਿਹੜੀਆਂ ਦੋ ਚਾਰ ਗੱਲਾਂ ਕਰਨੀਆਂ ਸੀ ਕਰ ਜਾਂਦੇ। ਤੁਸੀਂ ਤਾਂ ਤਾਂਹ ਨੂੰ ਹੀ ਚੜ੍ਹ ਗਏ ਆਂਟੀ ਜੀ, ਇੰਨਾ ਤਾਂਹ ਨੂੰ ਵੀ ਤੁਸੀਂ ਵਲੋਗਿੰਗ ਛੱਡ ਕੇ ਰੋਸਟਰ ਹੀ ਬਣ ਗਏ।
ਆਹ ਕੰਮ ਵੀ ਠੀਕ ਆ ਵੈਸੇ, ਵਲੋਗਿੰਗ ਕਰੀ ਜਾਂਦੇ ਆ, ਵਲੋਗਿੰਗ ਨਹੀਂ ਚੱਲੀ, ਚਲੋ ਰੋਸਟਿੰਗ ਕਰ ਲੈਂਦੇ ਆ। ਆਪਾਂ ਵਿਊ ਹੀ ਲੈਣੇ ਆ, ਜਿਵੇਂ ਮਰਜ਼ੀ ਲੈ ਲਈਏ, ਵਲੋਗਿੰਗ ਨਹੀਂ ਰੋਸਟਿੰਗ। ਇਹ ਗੱਲ ਗਲਤ ਆ ਆਂਟੀ ਜੀ, ਇੱਕ ਕਿੱਤਾ ਰੱਖੋ ਤੁਸੀਂ, ਇੱਕ ਜਾਂ ਤਾਂ ਪੱਕੇ ਵਲੋਗਰ ਜਾਂ ਪੱਕੇ ਰੋਸਟਰ। ਹੁਣ ਸਾਡੇ ਵੇਖ ਲਓ, ਜਿੰਨੇ ਰੋਸਟਰ ਆ ਸਾਰੇ ਰੋਸਟਰ ਹੀ ਆ, ਕੋਈ ਵਲੋਗਰ ਨਹੀਂ ਬਣਿਆ ਅੱਜ ਤੱਕ। ਤੇ ਤੁਸੀਂ ਆਂਟੀ ਜੀ, ਤੁਸੀਂ ਨਾ ਵਲੋਗਰ ਨਾ ਰੋਸਟਰ, ਸਾਹਮਣੇ ਵਿਚਾਲੇ ਖੜੇ ਆ ਤੁਸੀਂ। ਗਲਤ ਗੱਲ ਹੈ ਨਾ ਇਹ ਫਿਰ ਆਂਟੀ ਜੀ, ਤੁਸੀਂ ਵੱਡੇ ਆ, ਤੁਹਾਨੂੰ ਪਤਾ ਫਿਰ ਇਹ ਗੱਲ ਗਲਤ ਆ। ਤੁਸੀਂ ਇੱਕ ਪਾਸੇ ਰਹੋ ਨਾ, ਤੁਸੀਂ ਵਿਚਾਲੇ ਕਾਹਤੋਂ ਖੜੇ ਆ? ਨਾ ਤਾਂ ਤੁਸੀਂ ਵਲੋਗਰ ਤੇ ਨਾ ਤੁਸੀਂ ਰੋਸਟਰ। ਤੁਸੀਂ ਵਲੋਗਰਾਂ ਨੂੰ ਵੀ ਨਹੀਂ ਗਾਂਹ ਆਉਣ ਦਿੰਦੇ, ਤੁਸੀਂ ਰੋਸਟਰ ਨੂੰ ਵੀ ਨਹੀਂ ਗਾਂਹ ਆਉਣ ਦਿੰਦੇ, ਤੁਸੀਂ ਵਿੱਚ ਵਿਚਾਲੇ ਖੜ ਗਏ। ਹੁਣ ਰੋਸਟਰ ਦੂਜੇ ਨਾਲ ਕਿਵੇਂ ਗੱਲ ਕਰੇ? ਸਾਹਮਣੇ ਤਾਂ ਤੁਸੀਂ ਆਏ ਨੇ, ਤੁਹਾਡੇ ਨਾਲ ਹੀ ਗੱਲ ਕਰਨੀ ਪੈਂਦੀ ਹੈ ਫਿਰ। ਪਾਸੇ ਹੋ ਜਾਓ ਆਂਟੀ ਜੀ, ਜੇ ਕੋਈ ਤੁਹਾਨੂੰ ਕੁਛ ਕਹਿ ਦਿੰਦਾ ਫਿਰ ਤੁਸੀਂ ਕਰਦੇ ਆ ਗੁੱਸਾ। ਤੁਹਾਨੂੰ ਸ਼ਰਮ ਨਹੀਂ ਆਉਂਦੀ ਗੀ? ਤੁਹਾਡੀ ਮਾਂ ਦੇ ਹਾਣ ਦੀ ਆ ਮੈਂ, ਬੋਲਣ ਲੱਗੇ ਤੁਸੀਂ ਸ਼ਰਮ ਨਹੀਂ ਕਰਦੇ, ਲਿਹਾਜ਼ ਨਹੀਂ ਕਰਦੇਗੇ। ਆਂਟੀ ਜੀ ਸਾਈਡ ਤੇ ਹੋ ਜਾਓ, ਫਿਰ ਤੁਹਾਨੂੰ ਕੋਈ ਕੁਛ ਨਹੀਂ ਕਹਿੰਦਾ ਗਾ।
ਤੇ ਨਾਲ ਆ ਸਾਡਾ ਪ੍ਰਾਹੁਣਾ ਆਇਆ ਭਾਈ। ਆਉਂਦੀ ਫੋਟੋ ਪੂਰੀ?
ਆਂਦੀ ਆਂਦੀ ਹਾਂ।
ਤੇ।
ਆਹ ਕੁੱਕੀ ਆਂਟੀ ਜੀ ਦਾ ਲਾਸਟ ਵਲੌਗ ਆ। ਲਾਸਟ ਵਲੌਗ ਇਸ ਕਰਕੇ ਕਿਉਂਕਿ ਇਸ ਵਲੌਗ ਤੋਂ ਬਾਅਦ ਕੁੱਕੀ ਆਂਟੀ ਜੀ ਨੇ ਰੋਸਟਿੰਗ ਸ਼ੁਰੂ ਕਰਤੀ ਸੀਗੀ ਰਿੰਪਲ ਤੇ, ਜੱਸੇ ਤੇ, ਜੱਟ ਵੈਬ ਤੇ, ਕਿਹਦੇ ਤੇ, ਪੰਜਾਬੀ ਰਿਐਕਸ਼ਨ ਤੇ, ਐਸ ਟੂ ਆਰ ਟੂ ਤੇ, ਤੇ ਹੋਰ ਕੌਣ ਆ? ਅਮਨ, ਹਾਂ ਅਮਨ ਦੀਦੀ ਤੇ। ਇਹਨਾਂ ਤੇ ਰੋਸਟਿੰਗ ਸ਼ੁਰੂ ਕਰਤੀ ਸੀਗੀ ਇਹਨਾਂ ਨੇ। ਇਹ ਇਹਨਾਂ ਦਾ ਲਾਸਟ ਵਲੌਗ ਆ ਤੇ ਮੈਂ ਕਿਹਾ ਕਿਉਂ ਨਾ ਆਂਟੀ ਜੀ ਦਾ ਲਾਸਟ ਵਲੌਗ ਚੈੱਕ ਕੀਤਾ ਜਾਵੇ। ਹੁਣ ਆਂਟੀ ਜੀ ਰੋਸਟਿੰਗ ਕਮਿਊਨਿਟੀ ਦੇ ਵਿੱਚ ਆ ਗਏ ਆ ਤੇ ਇੱਕ ਵਾਰ ਇਹਨਾਂ ਦਾ ਲਾਸਟ ਵਲੌਗ ਤਾਂ ਦੇਖਿਆ ਜਾਵੇ ਕੀ ਕੀਤਾ ਉਹਨਾਂ ਨੇ ਲਾਸਟ ਵਲੌਗ ਦੇ ਵਿੱਚ। ਸੋ ਮੈਂ ਕਿਹਾ ਚਲੋ ਚੈੱਕ ਕਰਦੇ, ਤੇ ਉਹਨਾਂ ਵਿੱਚ ਉਸ ਵਲੌਗ ਦੇ ਵਿੱਚੋਂ ਇੱਕ ਕਲਿੱਪ ਦੇਖੀ ਮੈਂ। ਪ੍ਰਾਹੁਣਾ ਸਾਹਿਬ ਜੀ ਨੂੰ ਵੇਖੋ, ਆਂਟੀ ਜੀ ਦਾ ਲਾਸਟ ਵਲੌਗ ਆ ਤੇ ਵਲੌਗ ਇਹ ਖੁਦ ਬਣਾ ਰਹੇ ਆ, ਫੋਨ ਇਹਨਾਂ ਦੇ ਹੱਥ 'ਚ ਆ, ਕੈਮਰਾ ਇਹਨਾਂ ਨੇ ਖੋਲ੍ਹਿਆ ਹੋਇਆ। ਤੇ ਆਂਟੀ ਜੀ ਪੁੱਛੀ ਪ੍ਰਾਹੁਣਾ ਸਾਹਿਬ ਨੂੰ ਜਾਂਦੇ, ਪ੍ਰਾਹੁਣਾ ਸਾਹਿਬ ਜੀ ਫੋਟੋ ਪੂਰੀ ਆਈ ਜਾਂਦੀ ਹੈ ਵਿੱਚ। ਆਂਟੀ ਜੀ ਪ੍ਰਾਹੁਣਾ ਸਾਹਿਬ ਨੂੰ ਕਿਵੇਂ ਪਤਾ ਲੱਗੂਗਾ, ਫੋਨ ਤਾਂ ਤੁਹਾਡੇ ਹੱਥ ਦੇ ਵਿੱਚ ਹੈ ਨਾ। ਤੁਸੀਂ ਦੱਸੋ ਉਹਨਾਂ ਨੂੰ ਵੀ ਹਾਂ ਪ੍ਰਾਹੁਣਾ ਸਾਹਿਬ ਜੀ ਦੇਖੋ ਤੁਹਾਡਾ ਵਲੌਗ ਬਣਾਈ ਜਾਂਦੀ ਹਾਂ ਮੈਂ, ਤੁਹਾਡੀ ਫੋਟੋ ਤੁਹਾਡੀ ਵੀਡੀਓ ਸ਼ੂਟ ਕਰੀ ਜਾਂਦੀ ਹਾਂ ਮੈਂ, ਦੇਖੋ ਤੁਸੀਂ ਪੂਰੇ ਪੂਰੇ ਆਈ ਜਾਂਦੇ ਆ, ਸਾਫ਼ ਪਤਾ ਲੱਗੀ ਜਾਂਦਾ ਕਿਹੜੇ ਰੰਗ ਦੀ ਸ਼ਰਟ ਪਾਈ ਹੈ, ਕਿਹੜੇ ਰੰਗ ਦਾ ਕੋਟ ਜੈਕਟ ਜੋ ਕੁਛ ਵੀ ਪਾਇਆ, ਸਾਫ਼ ਪਤਾ ਲੱਗੀ ਜਾਂਦਾ ਤੁਹਾਡੇ ਵਾਲਾਂ ਦਾ ਰੰਗ ਕਾਲਾ ਕਿ ਚਿੱਟਾ, ਕਿੰਨੇ ਵਿੱਚ ਚਿੱਟੇ ਵਾਲ ਕਿੰਨੇ ਵਿੱਚ, ਸਾਰਾ ਸਾਫ਼ ਸਾਫ਼ ਦਿਖੀ ਜਾਂਦਾ। ਤੁਹਾਨੂੰ ਕੋਈ ਇਤਰਾਜ਼ ਤਾਂ ਨਹੀਂ ਗਾ? ਐਂ ਪੁੱਛ ਐਂ ਪੁੱਛਣਾ ਨਹੀਂ ਤੁਸੀਂ, ਐਂ ਦੱਸਣਾ ਸੀਗਾ ਪ੍ਰਾਹੁਣਾ ਸਾਹਿਬ ਜੀ ਨੂੰ। ਉਲਟਾ ਤੁਸੀਂ ਪ੍ਰਾਹੁਣਾ ਸਾਹਿਬ ਜੀ ਨੂੰ ਪੁੱਛੀ ਜਾਂਦੇ ਫੋਟੋ ਪੂਰੀ ਆਈ ਜਾਂਦੀ ਹੈ।
ਕਮਾਲ ਆਂਟੀ ਜੀ, ਕਮਾਲ।
ਲੋ, ਸਾਡੇ ਮੁੰਡੇ ਦੀ ਕਮਾਈ ਪਹਿਲੀ ਦੇ ਪੈਸੇ ਦੇ ਕੱਪੜੇ ਆਏ।
ਆਪ ਚੱਲੜੀ ਦੇ ਆ।
ਅੱਛਾ, ਪਰੀ ਲੈ ਇੱਧਰ ਲਾ।
ਆਪ ਚੱਲੜੀ ਦੇ ਆ, ਆਪ ਚੱਲੜੀ ਦੇ ਆ। ਤੇ ਆ ਇਹਦੇ ਆ, ਛੋਟੀ ਦੇ ਆ।
ਦੇਖੋ ਜੀ, ਸਾਡਾ ਭਰਾ ਆਇਆਗਾ ਬੱਚਿਆਂ ਦਾ, ਮੇਰਾ ਤਾਂ ਭਤੀਜਾ ਕੀ ਲੱਗਦਾ ਮੇਰਾ ਭਾਂਜਾ।
ਵਾਹ ਆਂਟੀ ਜੀ ਵਾਹ, ਕਿੰਨੀ ਵਧੀਆ ਗੱਲ ਕੀਤੀ ਹੈ। ਇੰਨੇ ਵੱਡੇ ਹੋ ਗਏ ਤੁਸੀਂ, ਹੈਂ, ਤੁਹਾਨੂੰ ਹਜੇ ਤੱਕ ਇਹ ਨਹੀਂ ਪਤਾ ਲੱਗਾ ਵੀ ਇਹ ਤੁਹਾਡਾ ਭਤੀਜਾ ਲੱਗਦਾ ਕਿ ਭਾਣਜਾ। ਆਂਟੀ ਜੀ, ਇੰਨੇ ਤੁਸੀਂ ਵਲੋਗਾਂ ਦੇ ਵਿੱਚ ਬਿਜ਼ੀ ਹੋ ਗਏ ਸੀਗੇ, ਤੁਹਾਨੂੰ ਪਤਾ ਹੀ ਨਹੀਂ ਲੱਗਾ ਵੀ ਭਤੀਜਾ ਆਇਆ ਕਿ ਭਾਣਜਾ ਆਇਆ। ਸਾਈਪਰਸ ਤੋਂ ਤਿੰਨਾਂ ਸਾਲਾਂ ਬਾਅਦ ਆਇਆ। ਚੱਲ ਵਧਾਈਆਂ ਆਂਟੀ, ਤਿੰਨਾਂ ਸਾਲਾਂ ਬਾਅਦ ਤੇਰਾ ਭਤੀਜਾ। ਤੂੰ ਪਹਿਲਾਂ ਭਤੀਜਾ ਕਿਹਾ, ਬਾਅਦ 'ਚ ਭਾਣਜਾ ਕਿਹਾ, ਭਤੀਜਾ ਭਾਣਜਾ ਕਮਾਈ ਕਰਕੇ ਆਇਆ, ਵਧਾਈਆਂ। ਪਰ ਆਂਟੀ ਜੀ, ਵਲੌਗ ਦੇ ਵਿੱਚ, ਚਲੋ ਤੁਸੀਂ ਪਹਿਲਾਂ ਵਲੌਗਿੰਗ ਕਰਦੇ ਸੀ, ਵਲੌਗ ਦੇ ਵਿੱਚ ਇੰਨਾ ਖੁੱਭੇ ਰਹਿੰਦੇ ਸੀ, ਤੁਹਾਨੂੰ ਪਤਾ ਹੀ ਨਹੀਂ ਲੱਗਾ ਵੀ ਇਹ ਭਤੀਜਾ ਕਿ ਭਾਣਜਾ। ਹੁਣ ਰੋਸਟਿੰਗ ਦੇ ਵਿੱਚ ਨਾ ਇੰਨਾ ਖੁੱਭ ਜਿਓ ਵੀ ਕਿਤੇ ਆਪਦੀ ਭੈਣ ਨੂੰ ਆਪਦੀ ਨਨਾਣ ਹੀ ਸਮਝੀ ਜਾਵੋ ਤੁਸੀਂ। ਇੰਨਾ ਨਹੀਂ ਖੁੱਭਣਾ ਆਂਟੀ ਜੀ ਵਿੱਚ।
ਆ ਸੀ ਮੇਰੇ ਕੱਪੜੇ।
ਤੁਹਾਡੇ ਲਿਆਂਦੀ ਆ, ਗਿਫਟ ਮਿਲੀ ਆ।
ਬਈ ਮੰਨਿਆ ਆਂਟੀ ਜੀ ਵੀ ਤੁਹਾਡਾ ਭਾਣਜਾ ਤਿੰਨਾਂ ਸਾਲਾਂ ਬਾਅਦ ਸਾਈਪ੍ਰੈਸ ਤੋਂ ਚੰਗੀ ਇੰਨੀ ਪੂਰੀ ਵਧੀਆ ਤਰੱਕੀ ਕਰਕੇ ਆਇਆ, ਵਧੀਆ ਪੈਸਾ ਕਮਾ ਕੇ ਆਇਆ ਤੇ ਤੁਹਾਡੇ ਲਈ ਗਿਫਟ ਲੈ ਕੇ ਆਇਆ, ਕੱਪੜੇ ਲੈ ਕੇ ਆਇਆ, ਮੰਨਿਆ। ਪਰ ਥੋੜ੍ਹਾ ਸਬਰ ਵੀ ਕਰੋ। ਤੁਸੀਂ ਕਿਹੜਾ ਪਹਿਲਾਂ ਆਂਟੀ ਜੀ ਕੱਪੜੇ ਨਹੀਂ ਵੇਖੇ ਕਦੇ? ਥੋੜ੍ਹਾ ਸਬਰ ਕਰੋ। ਤੁਸੀਂ ਤਾਂ ਤੇ ਇਹਦੇ ਬੈਗ ਦੇ ਉੱਤੇ ਇੱਦਾਂ ਚੜ੍ਹ ਗਏ ਵੀ ਜਿਵੇਂ ਤੁਸੀਂ ਕਦੇ ਕੱਪੜੇ ਨਹੀਂ ਵੇਖੇ ਹੁੰਦੇ। ਥੋੜ੍ਹਾ ਸਬਰ ਕਰੋ। ਕਿਵੇਂ ਕਾਵਾਂ ਰੋਲੀ ਪਾਈ ਆ, ਸਬਜ਼ੀ ਮੰਡੀ ਲਾਈ ਆ, ਕੱਪੜੇ ਲੈ ਗਏ, ਕੱਪੜੇ, ਮੇਰਾ ਭਾਣਜਾ ਕੱਪੜੇ ਲੈ ਕੇ ਆਇਆ। ਕੁੜੀਏ ਵਲੌਗ ਬਣਾ, ਮੈਂ ਦੱਸਾਂ ਮੇਰਾ ਪਤਾ ਭਾਣਜਾ, ਭਤੀਜਾ ਕਹਿਣ ਲੱਗੀ ਸੀ ਮੈਂ, ਸੌਰੀ ਆਂਟੀ, ਭਾਣਜਾ ਵਲੌਗ ਨਹੀਂ, ਵਲੌਗ ਨਹੀਂ, ਕੱਪੜੇ ਲੈ ਕੇ ਆਇਆ, ਗਿਫਟ ਲੈ ਕੇ ਆਇਆ। ਕੀ ਕਰਾਂ ਆਂਟੀ, ਤੂੰ ਪਹਿਲਾਂ ਵਲੌਗ ਬਣਾਉਂਦੀ ਸੀ ਨਾ, ਵਲੌਗ ਹੀ ਮੂੰਹ 'ਚ ਨਿਕਲ ਜਾਂਦਾ ਵਾ। ਵੈਸੇ ਸਾਡੇ ਵੀ ਪੰਜਾਂ ਪੰਜਾਂ ਸਾਲਾਂ ਬਾਅਦ ਆਉਂਦੇ ਆ ਬਾਹਰੋਂ, ਅਸੀਂ ਤਾਂ ਨਹੀਂ ਆਏ ਕਦੇ ਬੈਗਾਂ ਤੇ ਚੜੇ। ਦਿਖਾ ਤੂੰ, ਬਸ ਹੋ ਜਾ, ਅਸੀਂ ਆਪੇ ਵੇਖ ਲਾਂਗੇ ਕੀ ਲੈ ਕੇ ਆਈ ਸਾਡੇ ਵਾਸਤੇ, ਠੀਕ ਆ ਤੂੰ। ਅਸੀਂ ਤਾਂ ਨਹੀਂ ਆਏ ਉੱਤੇ ਚੜੇ। ਜੇ ਅਗਲਾ ਲਿਆਇਆ ਹੋਊਗਾ ਤੇ ਬੈਠੇ ਨੂੰ ਫੜਾ ਦੂਗਾ। ਨਹੀਂ ਤੁਸੀਂ ਬੈਗ ਦੇ ਉੱਤੇ ਚੜੀ ਜਾਂਦੇ, ਜੇ ਅਗਲਾ ਨਾ ਲਿਆਇਆ ਹੋਵੇ ਤਾਂ ਫੇਰ ਕੱਚੇ ਹੋ ਕੇ ਪਾਸੇ ਹੋ ਜਾਓਗੇ ਤੁਸੀਂ। ਆਂਟੀ ਜੀ ਸਬਰ। ਚਲੋ ਨਿਆਣਿਆਂ ਨੂੰ ਕੀ ਕਹਿਣਾ, ਨਿਆਣਿਆਂ ਨੂੰ ਚਾਅ ਹੁੰਦਾ ਵਾ। ਆਂਟੀ ਜੀ ਤੁਸੀਂ ਤੁਸੀਂ ਤਾਂ ਪਾਸੇ ਹੋ ਜਾਓ ਨਾ ਵੀ ਚਲੋ ਤੁਹਾਡੀ ਭੈਣ ਕੱਢੀ ਜਾਂਦੀ ਹੈ ਕੱਪੜੇ, ਕੋਈ ਲਿਆਊਗੀ ਚੀਜ਼ ਤੁਹਾਡੇ ਵਾਸਤੇ ਲਿਆਂਦੀ ਹੋਊਗੀ, ਤੁਹਾਨੂੰ ਬੈਠੇ ਨੂੰ ਮਿਲ ਜੂਗੀ। ਬੱਚਿਆਂ ਨੂੰ ਕੀ ਹੈ, ਬੱਚਿਆਂ ਨੂੰ ਤਾਂ ਚਾਅ ਹੁੰਦਾ, ਦਵਾ ਦਵ ਦੇਖੀਏ ਵੀ ਸਾਡੇ ਵਾਸਤੇ ਕੀ ਗਿਫਟ ਆਇਆ ਕੀ ਨਹੀਂ ਆਇਆ।
ਦੇਵੀ ਦੇ ਦੇ ਲੈ, ਮੇਰੇ ਕੋਲ ਦੇ, ਰੋਂਦਾ ਲੈ ਮੈਨੂੰ ਦੇ ਦੇ।
ਚਿੰਨੂ ਚਿੰਨੂ ਆਪਣੇ ਕੱਪੜੇ ਲੈ ਕੇ ਆਏ।
ਆ ਜਾ, ਆ ਜਾ।
ਆਂਟੀ ਵੇਖ, ਆਂਟੀ ਤੂੰ ਤੇਰੇ ਆਸੇ-ਪਾਸੇ ਵੇਖ ਆ ਵਲੌਗ, ਹੁਣ ਤਾਂ ਤੇਰੇ ਆਸੇ-ਪਾਸੇ ਦੋ ਚਾਰ ਜਾਣੇ ਹੋਣਗੇ, ਸ਼ਾਇਦ ਤੂੰ ਇਕੱਲੀ ਬੈਠੀ ਹੋਵੇਂ ਜੇ ਤੂੰ ਮੇਰੀ ਵੀਡੀਓ ਵੇਖਦੀ ਹੋਵੇਂ, ਪਰ ਤੂੰ ਆ ਵਲੌਗ ਵੇਖ ਆਪਦਾ ਤੇ ਚੈੱਕ ਕਰ ਤੇਰੇ ਆਸੇ-ਪਾਸੇ ਕਿੰਨੇ ਜਾਣੇ ਆ, ਹਨਾ? ਉਹਨਾਂ ਸਾਰਿਆਂ ਦੀ ਇੰਨੀ ਆਵਾਜ਼ ਨਹੀਂ ਆਉਂਦੀ ਜਿੰਨੀ ਆਂਟੀ ਤੇਰੀ ਆਈ ਜਾਂਦੀ ਹੈ। ਕਿ ਵਲੌਗ ਬਣੀ ਜਾਂਦਾ ਸੀ ਤਾਂ ਕਰਕੇ ਤੂੰ ਉੱਚੀ ਉੱਚੀ ਬੋਲ ਕੇ ਦੱਸਦੀ ਸੀ ਮੇਰਾ ਵਲੌਗ ਬਣੀ ਜਾਂਦਾ ਤੇ ਆਵਾਜ਼ ਮੇਰੀ ਹੀ ਆਊਗੀ, ਹੋਰ ਕਿਸੇ ਦੀ ਆਵਾਜ਼ ਨਹੀਂ ਵਲੌਗ ਦੇ ਵਿੱਚ ਆਉਣੀ ਚਾਹੀਦੀ। ਆ ਦੇਵ ਪੁੱਤ ਤੂੰ ਵੀ ਚੁੱਪ ਕਰ, ਤੁਹਾਡੀ ਦਾਦੀ ਜੀ ਦੀ ਆਵਾਜ਼ ਆਉਣੀ ਚਾਹੀਦੀ ਹੈ ਵੀਡੀਓ ਦੇ ਵਿੱਚ, ਤੁਹਾਡੀ ਨਹੀਂ ਆਉਣੀ ਚਾਹੀਦੀ ਪੁੱਤ।
ਉਰਵਸ਼ੀ, ਐ ਉਰਵਸ਼ੀ, ਉਧਰ ਜਾ ਕੇ ਮਾਸੀ।
ਸਹੀ ਗੱਲ ਆ। ਲਓ ਮੈਂ ਲੱਕੀ ਕੋਲੇ ਚੁੱਪ ਨਹੀਂ ਕਰਦਾ। ਬੱਲੇ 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 ਬੱਲੇ, ਆ ਪਿਓ ਦੀ ਕੀ ਡਿਸਕਸ ਕਰਦੇ ਨੇ ਨਾਨੀ ਨੂੰ ਲੈ ਕੇ ਨਾ ਵਿਆਹ ਵਾਲਾ ਘਰ ਬਣਿਆ ਹੋਇਆ ਸਾਡਾ, ਵੇਖੋ ਜੀ।
ਹਾਂ ਆਂਟੀ ਜੀ, ਇਹ ਗੱਲ ਤੁਸੀਂ ਸਹੀ ਕਹੀ, ਵਿਆਹ ਵਾਲਾ ਘਰ ਤਾਂ ਬਣਿਆ ਵਾ, ਪਰ ਵਿਆਹ ਵਾਲੇ ਘਰ ਦੇ ਵਿੱਚ ਸਾਰਿਆਂ ਦੀਆਂ ਆਵਾਜ਼ਾਂ ਸੁਣਦੀਆਂ ਹੁੰਦੀਆਂ, ਪਰ ਇੱਥੇ ਆਂਟੀ ਜੀ ਇਕੱਲੀਆਂ ਤੁਹਾਡੀਆਂ ਆਵਾਜ਼ਾਂ ਹੀ ਸੁਣਦੀਆਂ। ਮੈਂ ਤਾਂ ਵਿਆਹ ਵਾਲੇ ਘਰ 'ਚ ਵੇਖਿਆ ਨਹੀਂ, ਸਿਰਫ ਇੱਕ ਬੰਦੇ ਦੀ ਆਵਾਜ਼ ਸੁਣੀ, ਆਵਾਜ਼ ਤਾਂ ਨਹੀਂ ਆਉਂਦੀ ਹੁੰਦੀ ਗੀ, ਸਾਰਿਆਂ ਦੀਆਂ ਸੁਣਦੀਆਂ ਹੁੰਦੀਆਂ, ਪਰ ਇੱਥੇ ਤਾਂ ਆਂਟੀ ਜੀ ਸਿਰਫ ਤੁਹਾਡੀਆਂ ਆਵਾਜ਼ਾਂ ਹੀ ਸੁਣਾਈ ਦੇ ਰਹੀਆਂ।
ਆ ਹੁਣ ਗੁੰਨੂ ਸਾਡੀ ਆਟਾ ਤੇ ਸਾਡੀ ਨੌ ਰਾਣੀ ਵਿਚਾਰੀ ਪਈ ਉਹ ਤਾਂ ਪਈ ਉਹਦੇ ਕੱਲ ਬਣਾਏ ਪਰੌਂਠੇ ਆਲੂਆਂ ਵਾਲੇ, ਰਿਸ਼ਤੇਦਾਰ ਆਏ ਸੀ ਤੇ ਮੈਡਮ ਜੀ ਦੇ ਚੁੱਕ ਪੈ ਗਈ।
ਨਹੀਂ ਨਹੀਂ ਆਂਟੀ ਜੀ, ਮੈਡਮ ਜੀ ਦੇ ਤੁਹਾਡੀ ਨੌਂ ਦੇ ਚੁੱਕ ਪੈ ਗਈ, ਤੁਹਾਨੂੰ ਇਹ ਗੱਲ ਨਹੀਂ ਚੁੱਭਦੀ ਪਈ, ਤੁਹਾਡੀ ਬਿਊਟੀ ਆਟਾ ਗੁੰਨੀ ਜਾਂਦੀ, ਤੁਹਾਨੂੰ ਇਹ ਗੱਲ ਚੁੱਭਦੀ ਪਈ ਹੈ। ਚਲੋ ਨਹੁੰ ਪੈ ਜਾਂਦੀ, ਕੰਮ ਨਾ ਕਰਦੀ, ਤੁਹਾਨੂੰ ਉਹਦੇ ਤੋਂ ਇੰਨੀ ਦਿੱਕਤ ਨਹੀਂ ਹੋਣੀ ਚਾਹੀ ਹੋਣੀ ਸੀਗੀ ਜਿੰਨੀ ਦਿੱਕਤ ਤੁਹਾਨੂੰ ਇਸ ਗੱਲ ਤੋਂ ਹੋਈ ਜਾਂਦੀ ਵੀ ਤੁਹਾਡੀ ਬਿਊਟੀ ਆਟਾ ਗੁੰਨੀ ਜਾਂਦੀ ਹੈ, ਤੁਹਾਡੀ ਨੌਂ ਆਰਾਮ ਕਰੀ ਜਾਂਦੀ ਤੇ ਬਿਊਟੀ ਕੰਮ ਕਰੀ ਜਾਂਦੀ ਹੈ। ਕਮਾਲ ਦੀ ਗੱਲ ਹੈ ਆਂਟੀ, ਉਹ ਵੀ ਇਸ ਘਰ ਦੀ ਕੁੜੀ ਆ, ਉਹਨੇ ਵੀ ਰੋਟੀਆਂ ਖਾਣੀਆਂ, ਜੇ ਉਹ ਆਟਾ ਗੁੰਨ ਲੂਗੀ ਤਾਂ ਕਿੱਡੀ ਕੁ ਵੱਡੀ ਆਫਤ ਆ ਜੂਗੀ। ਜੇ ਇੱਕ ਦਿਨ ਨਹੁੰ ਆਰਾਮ ਕਰ ਲੂਗੀ ਕਿੱਡੀ ਕੁ ਵੱਡੀ ਆਫਤ ਆ ਜੂਗੀ। ਨਹੁੰ ਬੈੱਡ 'ਤੇ ਜਾ ਕੇ ਬੈਠੀ ਨਹੀਂ, ਬੈੱਡ 'ਤੇ ਜਾ ਕੇ ਲੰਮੀ ਪਈ ਨਹੀਂ, ਸੱਸਾਂ ਸਾਡੀ ਨਹੁੰ ਤਾਂ ਕੋਈ ਕੰਮ ਧੰਦਾ ਨਹੀਂ ਕਰਦੀ ਗੀ, ਵੇਖ ਲੈ ਅਸੀਂ ਕੰਮ ਕਰੀ ਜਾਂਦੀਆਂ।
ਦੇਖ ਲਓ ਜੀ ਅੱਜ ਕੱਲ੍ਹ ਦੇ ਬੱਚੇ।
ਮੈਡਮ ਜੀ ਜ਼ਿਆਦਾ ਕੰਮ ਕਰ ਨਹੀਂ ਸਕਦੇ, ਮੈਡਮ ਜੀ ਜ਼ਿਆਦਾ ਕੰਮ ਕਰ ਨਹੀਂ ਸਕਦੇ। ਉਰਵਸ਼ੀ ਉਰਵਸ਼ੀ ਮੈਡਮ ਜੀ ਜ਼ਿਆਦਾ ਕੰਮ ਕਰ ਨਹੀਂ ਸਕਦੇ ਤੇ ਲਈ ਛੋਟਾ ਜਿਹਾ ਬੱਚਾ ਵੀ ਆ।
ਤੇ ਹਾਂ, ਬੱਚਾ ਤਾਂ ਚੱਲ ਸਾਰਾ ਦਿਨ ਖਿਡਾਉਂਦੇ ਰਹਿੰਦੇ ਆ।
ਹੈ
ਤੇ ਭਾਈ ਜੇ ਕੋਈ ਨਾਸ਼ਤੇ ਦੀ ਬਾਈ ਤਾਂ ਹੀ ਨਹੀਂ ਫਿਰ ਅਸੀਂ ਦੋਨੇ ਭੈਣਾਂ ਨਾ ਨਾ ਅਸੀਂ ਕਰ ਰਹੇ ਆ।
ਨਾ ਹੋਈ ਜਾਂਦੀ ਆ।
ਵੈਸੇ ਤਾਂ ਆਂਟੀ ਜੀ ਤੁਸੀਂ ਕਹਿੰਦੇ ਰਹਿੰਦੇ ਤੁਸੀਂ ਬਹੁਤ ਜ਼ਿਆਦਾ ਸਿਆਣੇ, ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਮੈਨੂੰ ਪਤਾ ਤੁਸੀਂ ਗੁੱਸਾ ਜ਼ਰੂਰ ਕਰੋਗੇ, ਚਲੋ ਕੋਈ ਗੱਲ ਨਹੀਂ। ਤੁਸੀਂ ਆਂਟੀ ਜੀ ਕਹਿੰਦੇ ਰਹਿੰਦੇ ਤੁਸੀਂ ਬਹੁਤ ਸਿਆਣੇ ਆ, ਬਹੁਤ ਸਿਆਣੇ ਆ, ਪਰ ਮੈਨੂੰ ਨਹੀਂ ਲੱਗੇ ਤੁਸੀਂ ਸਿਆਣੇ ਆ। ਜੇ ਇੱਕ ਦਿਨ ਤੁਹਾਡੀ ਨੂੰਹ ਆਰਾਮ ਕਰਨ ਲੱਗ ਗਈ, ਉਹਦੀ ਤਬੀਅਤ ਠੀਕ ਨਹੀਂ ਗੀ, ਬਿਮਾਰ ਹੈ, ਤੁਸੀਂ ਸੋਸ਼ਲ ਮੀਡੀਆ 'ਤੇ ਉਹਨੂੰ ਭੰਡੀ ਜਾਂਦੇ ਆ ਵੀ ਦੇਖ ਲਓ ਮੈਡਮ ਜੀ ਕੰਮ ਨਹੀਂ ਕਰ ਸਕਦੇ। ਸਿਰਫ ਤੁਸੀਂ ਨਹੀਂ, ਤੁਹਾਡੀ ਭੈਣ ਵੀ ਭੰਡੀ ਜਾਂਦੀ ਹੈ ਵੀ ਹਾਂ ਮੈਡਮ ਜੀ ਕੰਮ ਨਹੀਂ ਕਰ ਸਕਦੇ, ਮੈਡਮ ਜੀ ਤੋਂ ਕੰਮ ਨਹੀਂ ਹੁੰਦਾ, ਅਸੀਂ ਕੰਮ ਕਰਦੇ ਪਏ ਹਾਂ। ਤੇ ਜੇ ਇੱਕ ਦਿਨ ਤੁਸੀਂ ਕੰਮ ਕਰ ਲਓਗੇ ਤੁਹਾਡੇ ਹੱਥ ਪੈਰ ਤਾਂ ਨਹੀਂ ਟੁੱਟ ਜਾਣਗੇ, ਤੁਸੀਂ ਘਸ ਤਾਂ ਨਹੀਂ ਜਾਓਗੀਆਂ, ਤੁਸੀਂ ਸੜ ਜਾਓਗੀਆਂ ਸੇਕੇ ਤੇ।
ਪਤਾ ਨਹੀਂ ਕਿਉਂ ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ, ਸੱਸਾਂ ਦੀ ਨਾ ਪਹਿਲਾਂ ਚੰਗੀਆਂ ਭਲੀਆਂ ਹੁੰਦੀਆਂ, ਜਦੋਂ ਬਣ ਜਾਂਦੀਆਂ ਸੱਸਾਂ, ਉਦੋਂ ਬਾਅਦ ਪਤਾ ਨਹੀਂ ਇਹਨਾਂ ਦੇ ਕਿਹੜਾ ਕੀੜਾ ਚੁਲਬੁਲ ਚੁਲਬੁਲ ਕਰਦਾ ਵੀ ਇਹਨਾਂ ਨੂੰ ਇਹਨਾਂ ਨੂੰ ਟੇਕ ਨਹੀਂ ਆਉਂਦੀ ਗੀ। ਮਾੜੀ ਜਿਹੀ ਕੰਮ ਕਰਕੇ ਅਗਲੀ ਜਾ ਕੇ ਬਹਿੰਦੀ ਉਹਦੀ। ਇਹ ਕਿੱਥੇ ਕੰਮ ਕਰਦੀਆਂ, ਸਾਰਾ ਦਿਨ ਐ ਵਿਹਲੀਆਂ ਬੈਠੀਆਂ ਰਹਿੰਦੀਆਂ, ਮਾੜਾ ਫੋਨ ਚੱਕ ਲੈਣ, ਸਾਰਾ ਦਿਨ ਫੋਨ ਚਲਾਈ ਜਾਣਗੀਆਂ। ਆਪਦੀਆਂ ਧੀਆਂ ਵੱਲ ਵੀ ਦੇਖ ਲਿਆ ਕਰੋ, ਉਹ ਕੀ ਕਰਦੀਆਂ? ਉਹ ਨਿੱਕਰਾਂ ਪਾ ਕੇ ਵੀਡੀਓ ਬਣਾਈ ਜਾਂਦੀਆਂ ਸੋਸ਼ਲ ਮੀਡੀਆ ਤੇ। ਤੇ ਨਾ ਬਸ ਕੱਲੀ ਨਹੁੰ ਕੱਲੀ ਕੰਮ ਕਰਨ ਨੂੰ ਹੀ ਲਿਆਂਦੀ ਹੈ ਤੁਸੀਂ, ਨੌਕਰਾਣੀ ਆ ਉਹ ਤੁਹਾਡੀ? ਜੇ ਤੁਸੀਂ ਨੌਕਰਾਣੀ ਬਣਾ ਕੇ ਲਿਆਂਦੀ, ਫਿਰ ਅਗਲੀ ਦੀ ਤਨਖਾਹ ਬੰਨੋ ਵੀ ਮਹੀਨੇ ਦੀ ਤੈਨੂੰ ਇੰਨੀ ਪੰਦਰਾਂ ਵੀਹ ਹਜ਼ਾਰ ਤਨਖਾਹ ਦਿਆ ਕਰਾਂਗੇ। ਫਿਰ ਅਗਲੀ ਬਿਮਾਰ ਹੋਊਗੀ ਤਾਂ ਵੀ ਕੰਮ ਕਰੂਗੀ, ਜਿੱਦਣ ਨਾ ਕੰਮ ਕਰੂਗੀ ਉਦਣ ਤੁਸੀਂ ਉਹਦੀ ਸੈਲਰੀ ਕੱਟੋ ਇੱਕ ਦਿਨ ਦੀ। ਪੰਜ ਇੱਕ ਦਿਨ ਬਹਿ ਕੇ ਗਈ ਆਰਾਮ ਕਰਨ, ਉਦਣ ਹੀ ਇਹਨਾਂ ਦਾ ਪਤਾ ਨਹੀਂ ਕਿਹੜਾ ਕੀੜਾ ਉੱਠਦਾ, ਫੜ ਲਿਆ ਚੱਕ ਉੱਠ ਕੇ ਫੋਨ ਤੇ ਸਾਡੀ ਨੂੰਹ ਤਾਂ ਕੰਮ ਨਹੀਂ ਕਰਦੀ ਗੀ। ਚੁੱਕ ਪੈ ਗਈ ਇੱਕ ਦਿਨ ਪਰੌਂਠੇ ਲਾ ਕੇ ਆਰਾਮ ਕਰਨ ਗਈ ਹੈ।
ਇੱਕ ਦਿਨ ਹੀ ਆਰਾਮ।
ਆਰਾਮ ਕਰਨ ਗਈ ਹੈ ਨਾ, ਇਹ ਵੀ ਦੱਸੋ ਵੀ ਪਹਿਲਾਂ ਹਰ ਰੋਜ਼ ਕੰਮ ਉਹੀ ਕਰਦੀ ਹੈ, ਵੀ ਇੱਕ ਦਿਨ ਆਰਾਮ ਕਰਨ ਚੱਲ ਗਈ ਉਹ ਤੇ ਸਾਡੀ ਭਾਰੀ ਬਣ ਗਈ ਇੱਥੇ। ਮੇਰੀ ਬਿਊਟੀ ਨੂੰ ਆਟਾ ਗੁੰਨਣਾ ਪਿਆ, ਮੈਨੂੰ ਰੋਟੀਆਂ ਫੜਾਉਣੀਆਂ ਪਈਆਂ, ਮੇਰੀ ਭੈਣ ਨੂੰ ਰੋਟੀਆਂ ਪਕਾਉਣੀਆਂ ਪਈਆਂ। ਇੱਕ ਦਿਨ 'ਚ ਹੀ ਤੁਹਾਡੇ ਤੇ ਆਫਤ ਆ ਗਈ। ਸੱਸਾਂ ਨਹੀਂ ਬਣ ਜਾਂਦੀਆਂ ਤੁਸੀਂ, ਪਤਾ ਨਹੀਂ ਕੀ ਬਣ ਜਾਂਦੀਆਂ ਤੁਸੀਂ। ਇੱਕ ਦਿਨ ਅਗਲੀ ਨੇ ਕੰਮ ਨਹੀਂ ਕੀਤਾ, ਦੇ ਬੁਰਾਈ ਤੇ ਬੁਰਾਈ, ਦੇ ਬੁਰਾਈ ਤੇ ਬੁਰਾਈ। ਕਿੰਨੀ ਕੁ ਨਹੀਂ ਮੈਨੂੰ ਆਂਟੀ ਦੱਸ, ਕਿੰਨੀ ਕੁ ਚੰਗੀ ਗੱਲ ਆ ਸੋਸ਼ਲ ਮੀਡੀਆ ਤੇ ਤੂੰ ਇਹ ਗੱਲ ਦੱਸਦੀ ਪਈ ਆ, ਮੈਡਮ ਜੀ ਤਾਂ ਕੰਮ ਨਹੀਂ ਹੁੰਦਾ। ਮੈਡਮ ਜੀ ਨੇ ਇੱਕ ਦਿਨ ਪਰੌਂਠੇ ਲਾਏ ਤੇ ਮੈਡਮ ਜੀ ਬਿਮਾਰ ਹੋ ਗਏ, ਉਹਨਾਂ ਦੇ ਚੁੱਕ ਪੈ ਗਈ, ਉਹਨਾਂ ਦੀ ਢੂਈ ਦੁਖਣ ਲੱਗ ਗਈ, ਕਮਰ ਦੁਖਣ ਲੱਗ ਗਈ ਤੇ ਉਹ ਜਾ ਕੇ ਪੈ ਗਏ। ਕਿੰਨੀ ਕੁ ਚੰਗੀ ਗੱਲ ਹੈ ਇਹ। ਇੱਕ ਤਾਂ ਗੱਲ ਹੁੰਦੀ ਨਾ ਘਰੇ ਘਰੇ ਤੁਸੀਂ ਭੈਣਾਂ ਨੇ ਕਰ ਲਈ ਵੀ ਹਾਂ ਕੰਮ ਧੰਦਾ ਨਹੀਂ ਕਰਦੀ, ਚੱਲ ਠੀਕ ਆ, ਉੱਥੋਂ ਤੱਕ ਵੀ ਬੰਦਾ ਸਬਰ ਕਰ ਲੈਂਦਾ, ਪਰ ਤੁਸੀਂ ਤਾਂ ਸੋਸ਼ਲ ਮੀਡੀਆ ਤੇ ਭੰਡਣ ਲੱਗ ਗਈਆਂ ਅਗਲੀ ਨੂੰ। ਕਿੰਨੀ ਕੁ ਚੰਗੀ ਗੱਲ ਹੈ, ਕਿੰਨੀ ਕੁ ਸਿਆਣੀ ਗੱਲ ਹੈ। ਜੇ ਤੁਹਾਡੀਆਂ ਸੱਸਾਂ ਆਂਢ ਗੁਆਂਢ 'ਚ ਜਾ ਕੇ ਭੰਡ ਦਿੰਦੀਆਂ, ਤੁਹਾਡੇ ਤਾਂ ਮੈਨੂੰ ਲੱਗਦਾ ਉਹਦੇ ਹੀ ਮਿਰਚਾਂ ਲੱਗ ਜਾਂਦੀਆਂ ਹੋਣਗੀਆਂ, ਤੇ ਤੁਸੀਂ ਇੱਥੇ ਸੋਸ਼ਲ ਮੀਡੀਆ ਤੇ ਭੰ ਭੰਡੀ ਜਾਂਦੀਆਂ ਤੁਸੀਂ।
ਚੁੱਕ ਪੈ ਗਈ ਉਹਦੇ ਕੱਲ, ਉਹ ਕਹਿੰਦੀ ਢੂਈ ਦੁਖਦੀ, ਢੂਈ ਦੁਖਦੀ, ਮੈਂ ਕਿਹਾ ਚੱਲ ਪੈ ਜਾ ਭਾਈ। ਤੇ ਅੱਜ ਕੱਲ੍ਹ ਜਵਾਕ ਦੇਖ ਲਓ ਭਾਈ। ਤੇ ਹੁਣ
ਹਾਂ, ਅੱਜ ਕੱਲ੍ਹ ਦੇ ਜਵਾਕ ਦੇਖ ਲਓ, ਜਵਾਕ ਨਹੀਂ ਅੱਜ ਕੱਲ੍ਹ ਦੀਆਂ ਨੌਹਾਂ ਦੇਖੋ। ਜੇ ਇੱਕ ਦਿਨ ਕੰਮ ਨਾ ਕਰਨ, ਇੱਕ ਦਿਨ ਆਰਾਮ ਕਰ ਲੈਣ, ਸੱਸਾਂ ਦੇ ਨਾ ਦਰੰਗ ਦੇ ਦੌਰੇ ਪੈ ਜਾਂਦੇ ਉਹਨਾਂ ਨੂੰ ਵੀ ਹਾਂ ਇਹ ਪਈ ਕਾਹਤੋਂ, ਆਰਾਮ ਕਾਹਤੋਂ ਕਰੀ ਜਾਂਦੀ ਹੈ, ਕੰਮ ਧੰਦਾ ਕਿਉਂ ਨਹੀਂ ਕਰਦੀ, ਸਾਨੂੰ ਅੱਜ ਕਾਹਤੋਂ ਕਰਨਾ ਪੈ ਗਿਆ ਕੰਮ, ਇਹਨਾਂ ਨੂੰ ਮੌਤ ਪੈ ਜਾਂਦੀ ਇਹਨਾਂ ਨੂੰ ਉਦੋਂ। ਜੇ ਤੁਸੀਂ ਕਹਿੰਦੇ ਨਾ ਅੱਜ ਕੱਲ੍ਹ ਦੇ ਜਵਾਕ ਦੇਖੋ, ਅੱਜ ਕੱਲ੍ਹ ਦੀਆਂ ਨੌਹਾਂ ਦੇਖੋ, ਤੇ ਅੱਜ ਕੱਲ੍ਹ ਦੀਆਂ ਸੱਸਾਂ ਵੀ ਦੇਖੋ। ਅੱਜ ਕੱਲ੍ਹ ਦੀਆਂ ਸੱਸਾਂ ਤੁਹਾਡੇ ਵਰਗੀਆਂ ਨਹੀਂ ਰਹਿ ਗਈਆਂ। ਅੱਜ ਕੱਲ੍ਹ ਦੀਆਂ ਸੱਸਾਂ ਨੌਹਾਂ ਨੂੰ ਧੀਆਂ ਦੇ ਬਰਾਬਰ ਸਮਝਦੀਆਂ, ਨੌਹਾਂ ਨੂੰ ਧੀਆਂ ਤੋਂ ਵੱਧ ਕੇ ਸਮਝਦੀਆਂ। ਤੁਸੀਂ ਪੁਰਾਣੀ ਸੋਚ ਲੈ ਕੇ ਬੈਠੀਆਂ ਅਜੇ।
ਜਿਵੇਂ ਪਹਿਲਾਂ ਪਹਿਲਾਂ ਹੀ ਸੱਸਾਂ ਕਰਦੇ ਹੁੰਦੇ ਪੁਰਾਣੇ ਸਮਿਆਂ 'ਚ, ਪੁਰਾਣੇ ਜ਼ਮਾਨੇ 'ਚ ਵੀ ਹਾਂ, ਹੁਣ ਮੇਰੀ ਦਾਦੀ ਦੱਸਦੀ ਹੁੰਦੀ ਹੈ ਵੀ ਸਾਡੀ ਸੱਸ ਤਾਂ ਐਂ ਸੀ, ਇੱਕ ਦਿਨ ਕੰਮ ਨਾ ਕਰੀਏ ਤੇ ਐਂ ਕਰ ਗੱਲਾਂ ਕਰਨ ਬਹਿ ਜਾਂਦੀ ਸੀ, ਮਾੜਾ ਜਿਹਾ ਵਿਹਲੀਆਂ ਹੋ ਕੇ ਬਹਿ ਜਾਈਏ ਤੇ ਗੱਲਾਂ ਕਰਨ ਬਹਿ ਜਾਂਦੀਆਂ ਸੀ, ਤਾਂ ਕੰਮ ਧੰਦਾ ਨਹੀਂ ਕਰਦੀਆਂ, ਚਰਖਾ ਅਸੀਂ ਕਰੀ ਜਾਣਾ ਹੈ, ਦਰੀਆਂ ਬੁਣੀ ਜਾਣੀਆਂ ਸੀ। ਜੇ ਪੰਜ ਮਿੰਟ ਵਿਹਲੀਆਂ ਬਹਿ ਗਈਆਂ ਤਾਂ ਉਹਨਾਂ ਨੇ ਗੱਲਾਂ ਕਰਨ ਲੱਗ ਜਾਣਾ ਵੀ ਆਖੇ ਕੰਮ ਨਹੀਂ ਕਰਦੀਆਂ। ਤੁਹਾਡੀ ਸੋਚ ਹਜੇ ਵੀ ਉਹੀ ਆ ਤੁਹਾਡੀ। ਜਿੰਨਾ ਮਰਜ਼ੀ ਕੱਪੜੇ ਤੁਸੀਂ ਵਧੀਆ ਪਾ ਲਓ, ਵਾਲ ਖੁੱਲ੍ਹੇ ਛੱਡ ਲਓ, ਸਟੇਟ ਕਰ ਲਓ, ਜਿੰਨਾ ਮਰਜ਼ੀ ਤੁਸੀਂ ਆਪਦੇ ਖਾਣ ਪੀਣ ਦਾ ਧਿਆਨ ਰੱਖ ਲਓ, ਜਿੰਨਾ ਮਰਜ਼ੀ ਡਾਈਟ 'ਤੇ ਚਲੇ ਜਾਓ, ਪਰ ਸੋਚ ਆਂਟੀ ਤੁਹਾਡੀ ਛੋਟੀ ਆ ਹਜੇ ਵੀ। ਜੇ ਇੱਕ ਦਿਨ ਉਹ ਆਰਾਮ ਕਰਨ ਬਹਿ ਗਈ ਨਾ ਤੇ ਤੁਹਾਡੇ ਨਾ ਚਲੂਣੇ ਲੜਨ ਲੱਗ ਗਏ ਆ। ਇੱਕ ਦਿਨ ਤੁਹਾਨੂੰ ਕੰਮ ਕਰਨਾ ਪੈ ਗਿਆ, ਤੁਹਾਡੀ ਬਿਊਟੀ ਨੂੰ ਕੰਮ ਕਰਨਾ ਪੈ ਗਿਆ, ਤੁਹਾਡੇ ਚਲੂਣੇ ਲੜੀ ਜਾਂਦੇ ਆ। ਤੁਸੀਂ ਗਿਆਨ ਦਿੰਦੇ ਆ ਦੂਜਿਆਂ ਨੂੰ, ਆਪਦੀ ਜਿਹੜੀ ਸੋਚ ਹੈ ਨਾ ਆਂਟੀ ਜੀ, ਸੋਚ ਉਹਨੂੰ ਵੱਡੀ ਕਰੋ ਥੋੜ੍ਹੀ ਜਿਹੀ। ਹੁਣ ਇਹ ਨਾ ਕਿ ਉਹ ਵੀ ਇਹ ਤਾਂ ਵੀਡੀਓ ਪੁਰਾਣੀਆਂ ਚੱਕੀ ਜਾਂਦੇ ਆ। ਆਂਟੀ ਜੀ, ਇੰਨੀ ਪੁਰਾਣੀ ਵੀਡੀਓ ਤਾਂ ਹੈ ਨਹੀਂ, ਤੁਹਾਡਾ ਲਾਸਟ ਵਲੌਗ ਆ ਤੇ ਮੈਨੂੰ ਲੱਗਦਾ ਹਫ਼ਤਾ ਕੁ ਹੋਇਆ ਤੁਹਾਨੂੰ ਰੋਸਟਿੰਗ ਸ਼ੁਰੂ ਕਰਿਆ ਨੂੰ, ਤੇ ਇੰਨਾ ਪੁਰਾਣਾ ਵਲੌਗ ਵੀ ਨਹੀਂ ਗਾ ਵੀ ਤੁਹਾਡਾ ਸਾਲ ਪੁਰਾਣਾ ਵਲੌਗ ਚੱਕ ਕੇ ਲੈ ਆਏ ਆ। ਹੁਣ ਇਹ ਨਾ ਕਿ ਉਹ ਵੀ ਪੁਰਾਣਾ ਵਲੌਗ ਰੋਸਟ ਕਰੀ ਜਾਂਦੇ ਆ ਇਹ।
ਹਾਂ,
ਕਰ ਲੈਂਦੀ ਆ, ਇਦਾਂ ਨਹੀਂ ਵੀ ਨਹੀਂ।
ਦੁਪਹਿਰੇ ਰੋਟੀ ਸਬਜ਼ੀ ਸਾਰਾ, ਦੋ ਤਿੰਨ ਵਾਰੀ ਚਾਹ ਬਣਾਈ ਮੈਂ ਤੇ ਥੱਕ ਗਈ। ਕਹਿੰਦੀ ਮੰਮੀ ਮੈਂ ਮੈਂ ਕਿਹਾ ਠੀਕ ਆ ਜੀ, ਥੱਕ ਗਏ ਹੋਵੋਗੇ, ਚਲੋ ਕੋਈ ਗੱਲ ਨਹੀਂ, ਜਾ ਵੜੋ। ਤੇ ਹੁਣ ਮੈਡਮ ਜੀ ਪਏ ਨੇ, ਹੁਣ ਦੁਪਹਿਰ ਦੀ ਰੋਟੀ ਹੁਣ ਬਣਾਉਣੀ ਪੈਣੀ ਆਪਣੇ ਮੈਡਮ ਸਾਹਿਬ ਨੂੰ।
ਚੱਲ ਬਈ, ਅਗਲੀ ਦੀ ਤਬੀਅਤ ਨਹੀਂ ਠੀਕ ਹੋਣੀ, ਅਗਲੀ ਨੇ ਰੋਟੀਆਂ ਲਾਤੀਆਂ, ਚੱਲ ਦਵਾਈ ਲਈ ਹੋਊਗੀ, ਨਹੀਂ ਸੈੱਟ ਹੋਈ ਹੋਣੀ, ਅੱਜ ਪੈ ਗਈ, ਚਲੋ ਜਵਾਬ ਦੇ ਤਾ ਤੁਹਾਨੂੰ ਕੰਮ ਤੋਂ। ਕਿਵੇਂ ਟਪੂ ਟਪੂ ਕਰੀ ਜਾਂਦੀਆਂ ਦੋਨੇ ਭੈਣਾਂ, ਕਿਵੇਂ ਟਪੂ ਟਪੂ ਕਰੀ ਜਾਂਦੀਆਂ ਵੀ ਸਾਨੂੰ ਅੱਜ ਕੰਮ ਕਰਨਾ ਪੈ ਗਿਆ। ਦੇਖੋ, ਮੈਂ ਸਿੱਧੀ ਗੱਲ ਦੱਸਦੀ ਹਾਂ, ਮੈਂ ਆਪਦੀ ਸੱਸ ਕੋਲ ਨਹੀਂ ਰਹਿੰਦੀ ਗੀ, ਨਾਨੀ ਸੱਸ ਕੋਲ ਰਹਿੰਦੀ ਹਾਂ। ਸੱਸ ਕੋਲ ਜਾਂਦੀ ਹਾਂ ਉਦੋਂ ਕੰਮ ਕਰੀਦਾ। ਮੇਰੀ ਸੱਸ ਇੱਥੇ ਮੇਰੇ ਕੋਲ ਆਉਂਦੀ ਹੈ ਨਾ, ਉਹਨੇ ਕਦੇ ਇਹ ਨਹੀਂ ਕਿਹਾ ਵੀ ਮੈਂ ਤਾਂ ਉੱਥੇ ਵੀ ਕੰਮ ਕਰਦੀ ਹਾਂ, ਇੱਥੇ ਆ ਕੇ ਮੈਂ ਕੰਮ ਕਿਉਂ ਨਾ ਕਰਾਂ। ਉਹ ਕਹੂਗੀ, ਪੁੱਤ ਤੂੰ ਉਹ ਕਰ ਲੈ, ਮੈਂ ਆਹ ਕੰਮ ਕਰ ਲੈਂਦੀ ਹਾਂ। ਉਹਨੇ ਤਾਂ ਨਹੀਂ ਕਦੇ ਐਂ ਕਿਹਾ ਗਾ ਵੀ ਹਾਂ ਮੈਂ ਕੰਮ ਨਹੀਂ ਕਰਨਾ ਗਾ, ਮੈਂ ਤਾਂ ਉੱਥੇ ਵੀ ਕਰਾਂ ਤੇ ਇੱਥੇ ਵੀ ਤੇਰੇ ਨਾਲ ਆ ਕੇ ਕਰਾਵਾਂ। ਇਹ ਤਾਂ ਨਹੀਂ ਕਹਿੰਦੀ ਗੀ ਉਹ। ਬੇਸ਼ੱਕ ਦੀ ਮੈਂ ਪਾਸੇ ਰਹਿੰਦੀ ਹਾਂ, ਪਰ ਇੱਥੇ ਆ ਕੇ ਉਹਨੇ ਕਦੇ ਇਹ ਨਹੀਂ ਜਤਾਇਆ ਗਾ ਵੀ ਹਾਂ ਮੈਂ ਤੇਰੀ ਸੱਸ ਹਾਂ। ਇਨਫੈਕਟ ਉਹ ਤਾਂ ਕਈ ਵਾਰ ਮੈਨੂੰ ਬੈਠੀ ਨੂੰ ਚਾਹ ਬਣਾ ਦਿੰਦੀ ਹੈ, ਪੁੱਤ ਤੂੰ ਬਹਿ ਜਾ, ਕੰਮ ਕਰਕੇ ਥੱਕ ਗਈ ਆਂ, ਮੈਂ ਤੈਨੂੰ ਚਾਹ ਬਣਾ ਕੇ ਲਿਆ ਦਿੰਦੀ ਹਾਂ। ਉਹਨੇ ਤਾਂ ਨਹੀਂ ਕਦੇ ਜਾ ਕੇ, ਮੈਂ ਜਾਂਦੀ ਹਾਂ ਸਹੁਰੇ ਆਪਦੇ, ਆਂਢ ਗੁਆਂਢ ਦੀਆਂ ਬੁੜੀਆਂ ਆਉਂਦੀਆਂ ਮਿਲਣ, ਉਹ ਕਹਿਣਗੀਆਂ ਤੇਰੀ ਸੱਸ ਤੇਰੀਆਂ ਤਾਰੀਫਾਂ ਬਹੁਤ ਕਰਦੀ ਹੈ ਵੀ ਕੰਮ ਬਹੁਤ ਸੋਹਣਾ ਕਰਦੀ ਹੈ। ਮੈਨੂੰ ਕਿਸੇ ਗੁਆਂਢਣ ਨੇ ਅੱਜ ਤੱਕ ਇਹ ਨਹੀਂ ਕਿਹਾ ਗਾ ਵੀ ਹਾਂ ਤੇਰੀ ਸੱਸ ਤਾਂ ਤੇਰੀਆਂ ਆਹ ਗੱਲਾਂ ਕਰਦੀ ਹੈ। ਨਹੀਂ ਤਾਂ ਗੁਆਂਢੀ ਹੁੰਦੇ ਵੀ ਲੜਾਉਂਦੇ ਆ, ਨਹੁੰ ਸੱਸ ਲੜਨ ਇਹ। ਕਹਿੰਦੀ ਮਹੀਨੇ ਦੋ ਮਹੀਨਿਆਂ ਬਾਅਦ ਜਾਂਦੇ ਹਾਂ, ਪਰ ਲੋਕੀ ਤਾਂ ਚਾਹੁੰਦੇ ਨਾ ਨਹੁੰ ਸੱਸਾਂ ਲੜਨ। ਪਰ ਮੇਰੀ ਸੱਸ ਨੇ ਤਾਂ ਨਹੀਂ ਕਦੇ ਅੱਜ ਤੱਕ ਕਿਹਾ ਵੀ ਮੈਂ ਉੱਥੇ ਜਾ ਕੇ ਉਹਨੂੰ ਚਾਹ ਬਣਾ ਕੇ ਦਿੰਦੀ ਹਾਂ। ਪਿਆਰ ਹੁੰਦਾ ਇਹ ਪਿਆਰ। ਜਿੰਨਾ ਪਿਆਰ ਤੁਸੀਂ ਆਪਦੀ ਧੀ ਨੂੰ ਕਰਦੇ ਹੋ ਨਾ, ਜੇ ਓਨਾ ਪਿਆਰ ਤੁਸੀਂ ਨੂੰਹ ਨੂੰ ਕਰੋ ਨਾ, ਨੂੰਹ ਤੁਹਾਨੂੰ ਨਾ ਆਪਦੇ ਸਿਰ 'ਤੇ ਬਿਠਾ ਕੇ ਰੱਖੇ।
ਪਰ ਤੁਹਾਡੀ ਉਹੀ ਪੁਰਾਣੀ ਸੋਚ। ਅੱਜ ਕੱਲ੍ਹ ਦੀਆਂ ਸੱਸਾਂ ਨਾ ਬਹੁਤ ਐਡਵਾਂਸ ਹੋ ਗਈਆਂ। ਅੱਜ ਕੱਲ੍ਹ ਦੀਆਂ ਸੱਸਾਂ ਇਸ ਗੱਲ ਨੂੰ ਸਮਝਦੀਆਂ ਵੀ ਧੀ ਸਾਡੀ ਨਹੀਂ ਗੀ, ਜਿੰਨਾ ਸਾਡੀ ਧੀ ਸਾਡਾ ਕਰਦੀ ਨਾ, ਉਦੋਂ ਵੱਧ ਕੇ ਸਾਡੀ ਨੂੰਹ ਨੇ ਸਾਡਾ ਕਰਨਾ। ਇਸ ਲਈ ਸਾਨੂੰ ਧੀ ਤੋਂ ਵੱਧ ਕੇ ਸਾਨੂੰ ਆਪਦੀ ਨੂੰਹ ਦਾ ਕਰਨਾ ਚਾਹੀਦਾ। ਪਰ ਤੁਹਾਡੀ ਸੋਚ ਉਹੀ ਛੋਟੀ ਆਂਟੀ ਜੀ, ਜਿੰਨਾ ਮਰਜ਼ੀ ਗੁੱਸਾ ਕਰਿਓ ਮੇਰੀ ਗੱਲ ਦਾ, ਪਰ ਤੁਹਾਡੀ ਸੋਚ ਆਂਟੀ ਬਹੁਤ ਜ਼ਿਆਦਾ ਛੋਟੀ ਆ, ਬਹੁਤ ਜ਼ਿਆਦਾ ਛੋਟੀ। ਤੇ ਇੱਕ ਗੱਲ ਮੈਂ ਹੋਰ ਕਹਿੰਦੀ ਹਾਂ, ਸੋਚ ਤੁਹਾਡੀ ਦੂਜੇ ਪਾਸੇ ਵੀ ਛੋਟੀ ਆ। ਤੁਹਾਡੀ ਕੁੜੀ ਬਿਊਟੀ ਦੀਆਂ ਵੀਡੀਓਜ਼ ਚੱਕ ਕੇ ਉਹਨਾਂ 'ਤੇ ਬੋਲਿਆ ਗਿਆ ਵੀ ਨਿੱਕਰਾਂ ਪਾ ਕੇ ਵੀਡੀਓਜ਼ ਬਣਾਉਂਦੀ ਆ, ਉਹ ਤਾਂ ਸੋਸ਼ਲ ਮੀਡੀਆ 'ਤੇ ਆ। ਤੇ ਤੁਸੀਂ ਐਸ ਟੂ ਆਰ ਟੂ ਦੀ ਕੁੜੀ ਨੂੰ ਬੋਲਿਆ, ਜੋ ਕਿ ਸੋਸ਼ਲ ਮੀਡੀਆ 'ਤੇ ਹੈ ਹੀ ਨਹੀਂ। ਤੁਹਾਡੀ ਕੁੜੀ ਸੋਸ਼ਲ ਮੀਡੀਆ 'ਤੇ ਹੈਗੀ ਸੀ, ਡੀਪ ਗਲੇ ਪਾ ਕੇ, ਨਿੱਕਰਾਂ ਪਾ ਕੇ ਵੀਡੀਓਜ਼ ਬਣਾਉਂਦੀ ਸੀ, ਉਹ ਵੀ ਪਬਲਿਕ ਕਰਦੀ ਸੀ, ਇਸ ਕਰਕੇ ਉਹਨੂੰ ਰੋਸਟ ਕੀਤਾ ਗਿਆ, ਠੀਕ ਆ। ਪਰ ਐਸ ਟੂ ਆਰ ਟੂ ਦੀ ਕੁੜੀ ਸੋਸ਼ਲ ਮੀਡੀਆ 'ਤੇ ਹੈ ਹੀ ਨਹੀਂ, ਨਾਲੇ ਉਹ ਇੰਨੀ ਮੈਚੁਰ ਵੀ ਹੈ ਨਹੀਂ, ਇੰਨੀ ਵੱਡੀ ਵੀ ਹੈ ਨਹੀਂ ਗੀ, ਛੋਟੀ ਆ ਉਹ, ਚੌਦਾਂ ਪੰਦਰਾਂ ਸਾਲਾਂ ਦੀ ਕੁੜੀ ਹੈ, ਤੇ ਤੁਸੀਂ ਉਹਦੇ ਬਾਰੇ ਬੋਲੀ ਜਾਂਦੇ ਆਂਟੀ ਜੀ। ਇੰਨੀ ਛੋਟੀ ਸੋਚ ਹੈ ਤੁਹਾਡੀ, ਇੰਨੀ ਛੋਟੀ ਸੋਚ ਹੈ। ਉੱਦਾਂ ਤੁਸੀਂ ਦੂਜਿਆਂ ਨੂੰ ਕਹਿੰਦੇ ਆ ਵੀ ਇਹ ਬੋਲਣ ਲੱਗੇ ਲਿਹਾਜ਼ ਨਹੀਂ ਕਰਦੇ, ਇਹਨਾਂ ਦੇ ਮਾਵਾਂ ਦੀ ਹਾਣ ਦੀ ਆ ਮੈਂ, ਇਹਨਾਂ ਦੀਆਂ ਦਾਦੀਆਂ ਦੇ ਹਾਣ ਦੀ, ਇਹਨਾਂ ਦੀ ਭੈਣ ਭੈਣਾਂ ਵਰਗੀ ਇਹਨਾਂ ਦੀ। ਪਰ ਆਂਟੀ ਜੀ ਤੁਸੀਂ ਕੀ ਤੁਸੀਂ ਕੀ ਕੀਤਾ? ਤੁਸੀਂ ਸੋਚਿਆ ਵੀ ਇਹ ਮੇਰੇ ਪੋਤੇ ਪੋਤੀਆਂ ਜਿੱਡੇ ਆ, ਉਹਨਾਂ ਵਰਗੇ ਆ, ਮੇਰੇ ਬੱਚਿਆਂ ਵਰਗੇ ਆ? ਤੁਸੀਂ ਉਹਦੀ ਧੀ ਬਾਰੇ ਬੋਲੀ ਜਾਂਦੇ, ਜੋ ਕਿ ਸੋਸ਼ਲ ਮੀਡੀਆ 'ਤੇ ਇੱਕ ਵਾਰ ਵੀ ਨਹੀਂ ਆਈ ਆਂਟੀ ਜੀ, ਇੱਕ ਵਾਰ ਵੀ। ਤੁਹਾਨੂੰ ਤੁਹਾਡੀ ਕੁੜੀ 'ਤੇ ਬੋਲਿਆ ਗਿਆ ਬੋਲਿਆ ਗਿਆ ਉਹਦਾ ਦੁੱਖ ਲੱਗਾ ਵੀ ਕਿਉਂ ਬੋਲਿਆ ਗਿਆ, ਜੋ ਕਿ ਮੈਚੁਰ ਆ, ਸਾਰਾ ਕੁਝ ਜਾਣਦੇ ਬੁੱਝਦੇ ਹੋਏ ਵੀਡੀਓਜ਼ ਅਪਲੋਡ ਕਰਦੀ ਆ। ਤੇ ਐਸ ਟੂ ਆਰ ਟੂ ਨੂੰ ਕਿਉਂ ਨਹੀਂ ਬੁਰਾ ਲੱਗਿਆ ਹੋਊਗਾ, ਦੱਸੋ ਮੈਨੂੰ? ਉਹਦੀ ਕੁੜੀ ਤਾਂ ਛੋਟੀ ਆ ਹਜੇ, ਇੰਨੀ ਮੈਚੁਰ ਹੈ ਨਹੀਂ ਗੀ, ਉਹਦੀ ਕੁੜੀ ਸੋਸ਼ਲ ਮੀਡੀਆ 'ਤੇ ਹੈ ਨਹੀਂ ਗੀ। ਉਹਦੇ ਬਾਰੇ ਤੁਸੀਂ ਬੋਲੇ, ਉਹਨੂੰ ਕਿਉਂ ਨਾ ਬੁਰਾ ਲੱਗੂਗਾ? ਫਿਰ ਤੁਸੀਂ ਕਹਿੰਦੇ ਮੇਰੇ ਬੱਚੇ ਬਾਰੇ ਬੋਲੋਗੇ, ਮੇਰੀ ਬੇਟੀ ਬਾਰੇ ਬੋਲੋਗੇ ਤਾਂ ਮੈਂ ਵੀ ਬੋਲੂੰਗੀ। ਆਂਟੀ ਜੀ ਆਪਦੀ ਬੇਟੀ ਦੀਆਂ ਵੀਡੀਓਜ਼ ਵੇਖੋ ਜਾ ਕੇ, ਸ਼ਾਇਦ ਉਹਨੇ ਤੁਹਾਨੂੰ ਬਲੌਕ ਕੀਤਾ ਹੋਊਗਾ, ਕਿਸੇ ਹੋਰ ਦੇ ਫੋਨ 'ਤੇ ਜਾ ਕੇ ਦੇਖੋ ਕਿੱਦਾਂ ਦੀਆਂ ਵੀਡੀਓਜ਼ ਅਪਲੋਡ ਕਰਦੀ ਹੈ। ਐਸ ਟੂ ਆਰ ਟੂ ਦੀ ਕੁੜੀ ਦੀ ਕੋਈ ਵੀਡੀਓ ਵੇਖੀ ਹੈ? ਦੇਖੀ ਹੈ ਤੁਸੀਂ, ਜਿਹੜੇ ਤੁਸੀਂ ਉਹਦੇ ਬੱਚੇ ਬਾਰੇ ਬੋਲੀ ਜਾਂਦੇ? ਇੱਕ ਤਾਂ ਤੁਸੀਂ ਸੋਸ਼ਲ ਮੀਡੀਆ 'ਤੇ ਆ ਕੇ ਆਪਦੀ ਨੂੰਹ ਨੂੰ ਭੰਡੀ ਜਾਂਦੇ, ਦੂਜਾ ਤੁਸੀਂ ਐਸ ਟੂ ਆਰ ਟੂ ਦੀ ਉਸ ਬੱਚੀ ਬਾਰੇ ਗੱਲਾਂ ਕਰ ਰਹੇ ਹੋ ਜੋ ਕਿ ਸੋਸ਼ਲ ਮੀਡੀਆ 'ਤੇ ਹੈ ਨਹੀਂ, ਜੋ ਕਿ ਛੋਟੀ ਆ, ਮੈਚੁਰ ਨਹੀਂ ਗੀ। ਆਂਟੀ ਸੱਚੀ ਬਹੁਤ ਛੋਟੀ ਸੋਚ ਹੈ ਤੁਹਾਡੀ, ਬਹੁਤ ਛੋਟੀ। ਤੇ ਤੀਜਾ ਲੜਾਈ ਰੋਮੀ ਤੇ ਜੱਟ ਵੈਬ ਦੀ, ਤੁਸੀਂ ਵਿੱਚ ਖਾਮੋ ਖਾਈ ਆ ਗਏ। ਤੇ ਹਾਂਜੀ, ਇਹ ਸੀ ਆਪਣੀ ਅੱਜ ਦੀ ਇੰਨੀ ਕੁ ਵੀਡੀਓ। ਜੇਕਰ ਤੁਹਾਨੂੰ ਲੱਗਾ ਵੀ ਮੈਂ ਕੁਝ ਜ਼ਿਆਦਾ ਬੋਲ ਗਈ ਹਾਂ ਤਾਂ ਉਹਦੇ ਲਈ ਸੌਰੀ, ਪਰ ਮੈਨੂੰ ਨਹੀਂ ਲੱਗਾ ਮੈਂ ਕੁਝ ਜ਼ਿਆਦਾ ਬੋਲ ਗਈ। ਜਿਹੜੀ ਗੱਲ ਸੀ ਉਹ ਮੈਂ ਤੁਹਾਡੇ ਸਾਹਮਣੇ ਰੱਖਤੀ ਹੈ, ਜੋ ਵੀ ਮੈਨੂੰ ਲੱਗਾ ਵੀ ਹਾਂ ਇੱਥੇ ਗਲਤ ਹੈ, ਇੱਥੇ ਸਹੀ ਹੈ, ਪਰ ਸਹੀ ਤਾਂ ਮੈਨੂੰ ਕਿਤੇ ਲੱਗੇ ਨਹੀਂ, ਗਲਤ ਹੀ ਲੱਗੇ ਇਹ। ਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਤੇ ਮਿਲਦੇ ਹਾਂ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।